ਤੁਸੀਂ ਕਹਿ ਰਹੇ ਪ੍ਰਾਪਤੀਆਂ ਬਹੁਤ ਆ ਮੋਰਚੇ ਦੀਆਂ, ਸਭ ਨੇ ਮੋਰਚਾ ਦੇਖਿਆ ਕਿੰਨਾ ਵੱਡਾ ਸੀ। ਇਸ ਵਾਰ ਉਹਨਾਂ ਨੇ ਫੁੱਲ ਲੈ ਕੇ ਨਹੀਂ ਖੜੇ ਹੋਣਾ, ਅੱਗੇ ਅੱਗੇ ਪ੍ਰਬੰਧ ਬਹੁਤ ਤਕੜੇ ਹੋਣੇ ਆ। ਹੁਣ ਠੰਡ ਵੀ ਬਹੁਤ ਆ ਤੇ ਉਮਰ ਵੀ ਤੁਹਾਡੀ ਵਡੇਰੀ ਆ।
ਫਿਰ ਕੀ ਹੋਇਆ? ਇਹ ਪਹਿਲੀ ਵਾਰੀ ਹੈ। ਬਾਬਾ ਦੀਪ ਸਿੰਘ ਦੀ ਕਿੰਨੀ ਉਮਰ ਸੀ? ਜਥੇਦਾਰ ਗੁਰਬਖਸ਼ ਸਿੰਘ ਦੀ ਉਮਰ ਕਿੰਨੀ ਉਮਰ ਸੀ? 80 80 ਸਾਲ, 85 85 ਸਾਲ ਦੇ, ਤੇ ਮੇਰੀ 82 ਸਾਲ ਦੀ। ਇੱਕ ਮੇਰੇ ਤੋਂ ਵੱਡਾ ਸੀ। ਵੱਡਿਆਂ ਨੇ ਹਿੱਸੇ ਪਾਏ ਨੇ ਤੇ ਉਦੋਂ ਪਰਵਾਹ ਨਹੀਂ ਕੀਤੀ।
ਤੁਸੀਂ ਬਾਬਾ ਦੀਪ ਸਿੰਘ ਜੀ ਦੀ ਗੱਲ ਕੀਤੀ ਹੈ, ਮਰਜੀਵੜੇ ਤੁਰੇ ਸੀ, ਲਾਈਨ ਖਿੱਚ ਕੇ ਤੁਰੇ ਸੀ। ਹੁਣ ਲੋਕ ਤਾਂ ਕਹਿ ਰਹੇ ਆ ਬਈ ਫਿਰ ਦਿੱਲੀ ਨੂੰ ਤੁਰ ਪਏ, ਪੰਡਾਂ ਹੁਣ ਮੁੱਕ ਗਈਆਂ ਹੋਣੀਆਂ। ਲੋਕ ਸ਼ਕਤੀ ਦਾ ਸਾਥ ਹੈਗਾ ਤੁਹਾਡੇ ਨਾਲ, ਮਰਜੀਵੜੇ ਹੈਗੇ।
ਪੂਰੇ ਦੇਸ਼ ਚੋਂ ਲੋਕਾਂ ਦੇ ਕਾਫਲੇ ਆਉਣਗੇ ਪਹਿਲਾਂ ਨਾਲੋਂ ਵੱਧ।
modi ਹੈ ਤਾਂ ਮੁਮਕਿਨ ਹੈ, ਮੁਮਕਿਨ ਹੈ, ਅਸੀਂ ਕਿੱਲਾ ਕੱਢਤਾ। ਉਹ ਤਾਂ ਅਜੇ ਵੀ ਕਹਿੰਦੇ ਆ ਵੀ ਕਰ ਲਓ ਜੋ ਕਰਨਾ, ਆਏਗਾ ਤਾਂ modi ਹੀ।
ਰਾਮ ਰਾਜ ਸਹੀ, ਖਾਲਸਾ ਰਾਜ ਨਹੀਂ। ਅੱਗੇ ਲਿਖਿਆ 9ਵੇਂ ਤੇ 10ਵੇਂ ਗੁਰੂ ਹਿੰਦੂ ਬਲੱਡ ਸਨ। ਹਿੰਦੂ ਸਿੱਖ ਇੱਕ ਹੀ ਸਿੱਕੇ ਦੇ ਦੋ ਪਹਿਲੂ ਹਨ। ਭਾਰਤ ਦੀ ਸੁਪਰੀਮ ਕੋਰਟ ਨੇ ਸਿੱਖਾਂ ਨੂੰ ਵੱਖਰੀ ਕੌਮ ਮੰਨ ਲਿਆ। ਭਾਰਤ ਦੀ ਸੁਪਰੀਮ ਕੋਰਟ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਮੰਨ ਲਿਆ। ਸਾਡਾ ਪਹਿਰਾਵਾ ਵੱਖਰਾ, ਸਾਡੀ ਰਹਿਣੀ ਸਹਿਣੀ ਵੱਖਰੀ, ਸਾਡੇ ਧਰਮ ਗ੍ਰੰਥ ਵੱਖਰੇ, ਸਾਡੀ ਵਿਚਾਰਧਾਰਾ ਵੱਖਰੀ, ਤੇ ਖਾਲਸਾ ਖੰਡੇ ਦੀ ਧਾਰ ਚੋਂ ਨਿਕਲਿਆ। ਕੋਈ ਕੌਮ ਆਪਣਾ ਜਨਮ ਦਿਨ ਨਹੀਂ ਮਨਾਉਂਦੀ, ਪਰ ਖਾਲਸਾ ਆਪਣਾ ਜਨਮ ਦਿਨ ਮਨਾਉਂਦਾ। ਖਾਲਸਾ ਪੰਥ ਵਿੱਚ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਬਰਾਦਰੀ ਨਹੀਂ। ਤੇ ਇਹ ਤਾਂ ਦੇਸ਼ ਦਾ ਰਾਸ਼ਟਰਪਤੀ ਸ਼ਡਿਊਲ ਕਾਸਟ, ਉਹਨੂੰ ਮੰਦਰ 'ਚ ਨਹੀਂ ਬੁਲਾਉਂਦੇ। ਜੇ ਉਹ ਕਿਤੇ ਮੰਦਰ ਚੱਲ ਜਾਣ ਤੇ ਦੁੱਧ ਨਾਲ ਧੋਂਦੇ ਆ। ਇਹ ਸਿੱਖ ਤੇ ਈਸਾਈ ਵੱਖਰੇ, ਇਹ ਸਾਨੂੰ ਕਿਵੇਂ ਕਹਿੰਦੇ ਆ ਵੀ ਅਸੀਂ ਇਕੱਠੇ ਆ? ਇਹਨਾਂ ਨੇ ਤਾਂ 550 ਸਾਲ ਪਹਿਲਾਂ ਕਹਿੰਦੇ ਨੇ ਕਿ ਉੱਥੇ ਮੰਦਰ ਸੀ ਤੇ ਢਾਹ ਕੇ ਮਸਜਿਦ ਬਣੀ ਆ, ਉਹਦਾ ਤੇ ਪਤਾ ਨਹੀਂ। ਅੱਜ ਬੜਾ ਕੋਈ ਢੋਲ ਵੱਜ ਰਹੇ ਨੇ, ਸਭ ਕੁਝ ਹੋ ਰਿਹਾ ਆ। ਕੱਲ ਸਾਡੇ ਸਾਹਮਣੇ ਡਾਂਗਸਰ ਗੁਰਦੁਆਰਾ, ਮੰਗੂ ਮੱਠ, ਹਰਿਦੁਆਰ, ਉਹ ਗੁਰਦੁਆਰੇ ਕਿਉਂ ਢਾਹੇ? ਦਿੱਲੀ 'ਚ ਗੁਰਦੁਆਰਿਆਂ ਦਾ ਕਿਉਂ ਨੁਕਸਾਨ ਕੀਤਾ? ਸਿੱਖਾਂ ਨੂੰ ਚੁਣ ਚੁਣ ਕੇ ਦਿੱਲੀ 'ਚ ਕਿਉਂ ਮਾਰਿਆ? ਸਾਡੇ ਬੱਚਿਆਂ ਨੂੰ ਗਟਰਾਂ 'ਚ ਕਿਉਂ ਸੁੱਟਿਆ? ਜੇ ਕਿਹਾ ਤੇ ਉੱਥੇ ਜਵਾਬ ਕਿਉਂ ਨਹੀਂ ਦਿੰਦੇ? ਉਹ ਕੌਣ ਜ਼ਿੰਮੇਵਾਰ ਹੈ? ਇਸ ਸਵਾਲਾਂ ਦਾ ਜਵਾਬ ਕੌਣ ਦਊਗਾ?
ਜੇ ਉਹ ਕਹਿੰਦੇ ਆ ਵੀ ਰਾਮ ਰਾਜ ਸਹੀ, ਖਾਲਸਾ ਰਾਜ ਨਹੀਂ, ਤਾਂ ਉਹਦਾ ਮਤਲਬ ਹੈ ਖਾਲਸਾ ਰਾਜ ਵਿੱਚ ਕੋਈ ਕਮੀ ਦਿਖਦੀ ਹੋਊਗੀ।
ਮੈਂ ਉਹਨਾਂ ਲੋਕਾਂ ਨੂੰ ਚੈਲੰਜ ਕਰਦਾ ਤੁਹਾਡੇ ਚੈਨਲ ਰਾਹੀਂ, ਜੇ ਹਿੰਮਤ ਹੈ ਆਓ, ਜਿਹੜਾ ਤੁਹਾਡਾ ਅੱਜ ਰਾਮ ਰਾਜ ਹੈ, ਆਪਾਂ ਇਹਦੀ ਤੇ ਖਾਲਸਾ ਰਾਜ ਦੀ ਆਪਾਂ ਡਿਬੇਟ ਕਰ ਲਈਏ, ਵਿਆਖਿਆ ਕਰ ਲਈਏ। ਸਵਾਲ ਮੈਂ ਕਰਾਂਗਾ, ਜਵਾਬ ਉਹ ਦੇਣ, ਉਹ ਸਵਾਲ ਕਰਨ, ਜਵਾਬ ਮੈਂ ਦੇਵਾਂਗਾ।
ropar ਦੀ ਦਾਣਾ ਮੰਡੀ ਵਿਖੇ ਅੱਜ ਕਿਸਾਨ ਮਹਾਪੰਚਾਇਤ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਆ, ਤਾਂ ਕਿਸਾਨ ਆਗੂ ਵੀ ਵੱਖ-ਵੱਖ ਥਾਵਾਂ ਤੋਂ ਪਹੁੰਚੇ। ਸਾਡੇ ਨਾਲ ਕਿਸਾਨ ਆਗੂ ਸਿਰਸਾ ਸਾਹਿਬ ਨੇ, ਗੱਲਬਾਤ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ, ਤੁਹਾਡੇ ਚੈਨਲ ਦਾ, ਤੁਹਾਡੀ ਸਾਰੀ ਟੀਮ ਦਾ ਤੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਮੈਂ ਸੋਸ਼ਲ ਮੀਡੀਆ ਦਾ ਧੰਨਵਾਦ ਇਸ ਕਰਕੇ ਕਰਦਾ ਕਿ ਜੋ ਦਿੱਲੀ ਤੇ ਮੋਰਚਾ ਚੱਲਿਆ ਸੀ, ਤੁਸੀਂ ਬਹੁਤ ਵੱਡਾ ਉਸ ਟਾਈਮ ਤੇ ਯੋਗਦਾਨ ਬਣਾਇਆ ਪਾਇਆ ਸੀ।
ਉਹ ਮੋਰਚਾ ਵੀ ਇੱਕ ਵੱਡਾ ਮੋਰਚਾ ਰਿਹਾ, ਬਹੁਤ ਕੁਝ ਉਹਦੇ ਵਿੱਚ ਦੇਖਿਆ, ਲੋਕ ਇਕੱਠੇ ਬੜੇ ਹੋਏ। ਫੇਰ ਅੱਜ ਕਿਉਂ ਕਿਸਾਨ ਮਹਾਪੰਚਾਇਤਾਂ ਦੀ ਲੋੜ ਪੈ ਗਈ ਜੀ?
ਤੁਹਾਨੂੰ ਪਤਾ ਹੈ ਕਿ ਜਦੋਂ ਸਾਡਾ ਲਗਾਤਾਰ 13-14 ਮਹੀਨੇ ਉੱਥੇ ਮੋਰਚਾ ਚੱਲਿਆ, ਜਿਹੜੇ ਕਹਿੰਦੇ ਸੀ modi ਤੋਂ ਮੁਮਕਿਨ ਹੈ, ਲੇਕਿਨ punjab ਤੋਂ ਚੱਲੇ ਸੰਘਰਸ਼ ਨੇ ਦੇਸ਼ ਦੇ ਸਮੁੱਚੇ ਲੋਕਾਂ ਨੂੰ ਨਾਲ ਲੈ ਲਿਆ। ਉਸ ਤੋਂ ਬਾਅਦ ਵਰਲਡ ਦੇ ਸਾਰੇ ਸੰਸਾਰ ਦੇ ਲੋਕ ਆ ਗਏ, ਜਿਹੜੇ ਕਹਿੰਦੇ ਸੀ modi ਤੋਂ ਮੁਮਕਿਨ ਹੈ, ਲੇਕਿਨ ਉਸ modi ਦੀ ਧੌਣ ਚੋਂ ਕਿੱਲਾ ਕੱਢਤਾ। ਲੇਕਿਨ ਅਫਸੋਸ ਕਿ ਕਾਲੇ ਕਾਨੂੰਨ ਤਾਂ ਰੱਦ ਹੋ ਗਏ, ਲੇਕਿਨ ਜਿਹੜਾ ਉਸ ਚੱਲਦੇ ਸੰਘਰਸ਼ ਵਿੱਚ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ, ਉਹਨਾਂ ਨੂੰ ਇਨਸਾਫ ਦਿਵਾਉਣਾ ਸੀ, ਜਿਹੜੇ ਪਰਚੇ ਹੋਏ ਸੀ ਉਹ ਰੱਦ ਕਰਾਉਣੇ ਸੀ, MSP ਪੂਰੇ ਭਾਰਤ 'ਚ ਲਾਗੂ ਕਰਾਉਣੀ ਸੀ, ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਵਾਉਣਾ ਸੀ, MSP ਪੂਰੇ ਭਾਰਤ 'ਚ ਲਾਗੂ ਕਰਾਉਣੀ ਸੀ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਸੀ ਉਹ ਲਾਗੂ ਕਰਾਉਣੀ ਸੀ। ਲੇਕਿਨ ਉਹ ਸਾਡੇ ਵਿੱਚੋਂ ਸਾਡੇ ਹੀ ਭਰਾਵਾਂ ਨੇ ਜਿਹੜਾ ਸੀ ਉਸ ਟਾਈਮ ਤੇ punjab 'ਚ ਇਲੈਕਸ਼ਨਾਂ ਨੂੰ ਭੱਜ ਉੱਠੇ ਤੇ ਇਸ ਕਰਕੇ ਉਹ ਛੱਡ ਕੇ ਜਦੋਂ ਆ ਗਏ ਤੇ ਅੱਜ ਦੁਬਾਰਾ ਸਾਨੂੰ ਫੇਰ ਜਾਣਾ ਪਿਆ। ਪਰ ਜੇ ਉਸ ਟਾਈਮ ਤੇ ਅਸੀਂ ਸਭ ਕੁਝ ਕਰਾ ਕੇ ਆਉਂਦੇ ਤੇ ਅੱਜ ਸਾਨੂੰ ਦੁਬਾਰਾ ਦਿੱਲੀ ਜਾਣ ਦੀ ਲੋੜ ਨਹੀਂ ਸੀ ਪੈਣੀ।
ਹੁਣ ਇਹ ਮੰਨ ਲਈਏ ਵੀ ਦਿੱਲੀ ਮੋਰਚੇ ਦਾ ਕੋਈ ਫਾਇਦਾ ਨਹੀਂ ਫਿਰ ਹੋਇਆ, ਇਹ ਮੰਨਿਆ ਜਾਵੇ, ਜਾਂ ਕੋਈ ਫਾਇਦਾ ਹੋਇਆ ਸੀ, ਇਹ ਚੁਣੌਤੀਆਂ ਨਵੀਆਂ ਖੜੀਆਂ?
ਨਹੀਂ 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 ਨਹੀਂ, ਫਾਇਦਾ ਕਿਉਂ ਨਹੀਂ ਹੋਇਆ? ਫਾਇਦਾ ਬਹੁਤ ਹੋਇਆ। ਜਿਹੜੇ ਸਿੱਖਾਂ ਤੋਂ ਨਫ਼ਰਤ ਕਰਦੇ ਸੀ, ਸਿੱਖਾਂ ਦੇ ਪ੍ਰਤੀ ਲੋਕਾਂ 'ਚ ਜ਼ਹਿਰ ਭਰਿਆ ਸੀ, ਉਹ punjab ਨੇ, ਉਸ ਮੋਰਚੇ ਨੇ ਲੋਕਾਂ ਦੇ ਦਿਲਾਂ 'ਚੋਂ ਜ਼ਹਿਰ ਕੱਢਿਆ। ਸਿੱਖਾਂ ਦੇ ਪ੍ਰਤੀ ਕਦਰ ਪੈਦਾ ਹੋਈ, ਲੋਕਾਂ ਦੇ ਮਨਾਂ 'ਚ ਸਤਿਕਾਰ ਹੋਇਆ ਔਰ ਸਾਨੂੰ ਲੜਾਈ ਲੜਨ ਦਾ ਢੰਗ ਤਰੀਕਾ ਸਮੁੱਚੇ ਦੇਸ਼ ਨੂੰ ਉੱਥੇ ਲੋਕਾਂ ਨੇ PhDਆਂ ਕੀਤੀਆਂ ਨੇ ਉਸ ਮੋਰਚੇ ਤੋਂ, ਬਹੁਤ ਵੱਡੀਆਂ ਪ੍ਰਾਪਤੀਆਂ ਉਸ ਮੋਰਚੇ ਦੀਆਂ। ਉਹਨਾਂ ਪ੍ਰਾਪਤੀਆਂ ਕਰਕੇ ਹੀ ਦੁਬਾਰਾ ਅਸੀਂ ਫੇਰ ਦਿੱਲੀ ਨੂੰ ਜਾ ਰਹੇ ਹਾਂ। ਬਹੁਤ ਵੱਡੀਆਂ ਪ੍ਰਾਪਤੀਆਂ, ਲੇਕਿਨ ਉਹਦੇ ਵਿੱਚ ਗੱਲ ਜਿੱਥੇ ਗੜਬੜ ਹੋਈ ਉਹ ਤੁਹਾਨੂੰ ਵੀ ਪਤਾ ਹੈ।
ਸਿਰਸਾ ਸਾਹਿਬ, ਤੁਸੀਂ ਕਹਿੰਦੇ ਵੀ ਦਿੱਲੀ ਦੁਬਾਰਾ ਜਾ ਰਹੇ ਆ, ਤੁਸੀਂ ਕਹਿ ਰਹੇ ਪ੍ਰਾਪਤੀਆਂ ਬਹੁਤ ਆ ਮੋਰਚੇ ਦੀਆਂ, ਸਭ ਨੇ ਮੋਰਚਾ ਦੇਖਿਆ ਕਿੰਨਾ ਵੱਡਾ ਸੀ। ਇਸ ਵਾਰ ਉਹਨਾਂ ਨੇ ਫੁੱਲ ਲੈ ਕੇ ਨਹੀਂ ਖੜੇ ਹੋਣਾ, ਅੱਗੇ ਅੱਗੇ ਪ੍ਰਬੰਧ ਬਹੁਤ ਤਕੜੇ ਹੋਣੇ ਆ। ਹੁਣ ਠੰਡ ਵੀ ਬਹੁਤ ਆ ਤੇ ਉਮਰ ਵੀ ਤੁਹਾਡੀ ਵਡੇਰੀ ਆ।
ਉਹ ਗੱਲ ਸੁਣ ਮੇਰੀ ਕਾਕਾ, ਫਿਰ ਕੀ ਹੋਇਆ? ਇਹ ਪਹਿਲੀ ਵਾਰੀ ਹੈ? ਬਾਬਾ ਦੀਪ ਸਿੰਘ ਦੀ ਕਿੰਨੀ ਉਮਰ ਸੀ?
ਤਖਤ ਸਾਹਿਬ ਤੇ ਹਮਲਾ ਕਰਕੇ 200 ਸਿੱਖ ਸ਼ਹੀਦ ਕੀਤਾ।
ਜਥੇਦਾਰ ਗੁਰਬਖਸ਼ ਸਿੰਘ ਦੀ ਉਮਰ ਕਿੰਨੀ ਉਮਰ ਸੀ?
ਜਿਹੜੀ ਵੰਡ ਹੋਈ,
80 80 ਸਾਲ, 85 85 ਸਾਲ ਦੇ, ਤੇ ਮੇਰੀ 82 ਸਾਲ ਦੀ। ਇੱਕ ਮੇਰੇ ਤੋਂ ਵੱਡਾ ਸੀ।
66 ਦੇ ਵਿੱਚ
ਵੱਡਿਆਂ ਨੇ ਹਿੱਸੇ ਪਾਏ ਨੇ ਤੇ ਉਦੋਂ ਪਰਵਾਹ ਨਹੀਂ ਕੀਤੀ,
ਇਸ
ਤੇ ਅੱਜ ਅਸੀਂ ਡਰਨ ਲੱਗੇ ਹਾਂ? ਨਹੀਂ ਪਰਵਾਹ ਸਾਨੂੰ। ਤੇ ਅਸੀਂ ਲੜਾਈ ਆਪਣੇ ਪਰਿਵਾਰ ਵਾਸਤੇ ਨਹੀਂ, ਸਮੁੱਚੇ ਦੇਸ਼ ਦੇ ਲੋਕਾਂ ਲਈ ਅਸੀਂ ਲੜਾਈ, ਮਨੁੱਖਤਾ ਦੀ ਲੜਾਈ ਜਿਹੜੀ ਉਹ ਲੜ ਰਹੇ ਹਾਂ, ਜਿਸ ਕਰਕੇ ਸਾਨੂੰ ਕੋਈ ਪਰਵਾਹ ਨਹੀਂ, ਸਾਨੂੰ ਖੁਸ਼ੀ ਹੋਵੇਗੀ। ਅਸੀਂ ਬੈਠੇ ਰਹਿਣਾ। ਮੇਰੀ 82 ਸਾਲ ਦੀ ਉਮਰ ਹੈ ਤੇ ਜੇ ਮੈਨੂੰ ਅੱਜ ਉੱਥੇ ਨਹੀਂ ਜਾਂਦਾ, ਜੇ ਮੰਨ ਲਓ ਉੱਥੇ ਪੁਲਿਸ ਦੀਆਂ ਡਾਂਗਾਂ ਨਾਲ ਜਾਂ ਪੁਲਿਸ ਦੀਆਂ ਗੋਲੀਆਂ ਨਾਲ ਮੇਰੇ ਸੀਨੇ ਦੇ ਵਿੱਚੋਂ ਨਿਕਲਦੀ ਆ, ਮੇਰਾ ਸਰੀਰ ਠੰਡਾ ਹੁੰਦਾ, ਮੈਂ ਸ਼ਹਾਦਤ ਪਾਇਨਾ, ਇਹ ਤੋਂ ਵੱਡੀ ਮੇਰੀ ਪ੍ਰਾਪਤੀ ਕੀ ਹੋਏਗੀ? ਸੋ ਪਰਵਾਹ ਨਹੀਂ, ਡਟ ਕੇ ਖੜਾਂਗੇ।
ਤੁਸੀਂ ਬਾਬਾ ਦੀਪ ਸਿੰਘ ਜੀ ਦੀ ਗੱਲ ਕੀਤੀ ਹੈ, ਮਰਜੀਵੜੇ ਤੁਰੇ ਸੀ, ਲਾਈਨ ਖਿੱਚ ਕੇ ਤੁਰੇ ਸੀ। ਹੁਣ ਲੋਕ ਤਾਂ ਕਹਿ ਰਹੇ ਆ ਬਈ ਫਿਰ ਦਿੱਲੀ ਨੂੰ ਤੁਰ ਪਏ, ਪੰਡਾਂ ਹੁਣ ਮੁੱਕ ਗਈਆਂ ਹੋਣੀਆਂ। ਲੋਕ ਸ਼ਕਤੀ ਦਾ ਸਾਥ ਹੈਗਾ ਤੁਹਾਡੇ ਨਾਲ, ਮਰਜੀਵੜੇ ਹੈਗੇ?
ਮਰਜੀਵੜ ਆ ਜਿਹੜੇ ਬੈਠੇ ਨੇ, ਜਿਹੜੀਆਂ ਸਾਡੀਆਂ ਰੈਲੀਆਂ ਹੋ ਗਈਆਂ, ਲੁਧਿਆਣੇ ਹੋਈ, ਉਥੇ ਜੇਤਵਾਲ, ਸੌਰੀ, ਕਰਤਾਰ ਸਿੰਘ ਸਰਾਭੇ ਦੇ ਪਿੰਡ ਸਰਾਭੇ ਹੋਈ, ਫਿਰ ਉਸ ਤੋਂ ਬਾਅਦ ਮੋਗੇ ਹੋਈ, ਉਸ ਤੋਂ ਬਾਅਦ ਜੰਡਿਆਲਾ ਗੁਰੂ ਹੋਈ, ਉਸ ਤੋਂ ਬਾਅਦ ਬਰਨਾਲੇ ਹੋਈ, ਤੇ ਆ ਵੀ ਜਿਹੜੀਆਂ ਨੇ ਜ਼ਿਲ੍ਹੇਵਾਰ ਹੋ ਰਹੀਆਂ ਨੇ, ਤੇ ਫਿਰ ਪੂਰੇ ਦੇਸ਼ 'ਚ ਹੋ ਰਹੀਆਂ ਨੇ। ਮੈਂ 3 ਤਰੀਕ ਨੂੰ ਹਰਿਆਣੇ 'ਚ, 4 ਤਰੀਕ ਨੂੰ ਮੈਂ ਬਿਹਾਰ ਜਾ ਰਿਹਾ, ਬਾਕੀ ਵੀ ਜਾ ਰਹੇ ਨੇ। ਪੂਰੇ ਦੇਸ਼ 'ਚੋਂ ਲੋਕਾਂ ਦੇ ਕਾਫਲੇ ਆਉਣਗੇ, ਪਹਿਲਾਂ ਨਾਲੋਂ ਵੱਧ ਜੋਸ਼ ਹੈ ਲੋਕਾਂ 'ਚ।
ਤੁਸੀਂ ਕਹਿੰਦੇ ਹੋ ਵੀ ਕਹਿੰਦੇ ਸੀ modi ਹੈ ਤਾਂ ਮੁਮਕਿਨ ਹੈ, ਮੁਮਕਿਨ ਹੈ, ਅਸੀਂ ਕਿੱਲਾ ਕੱਢਤਾ। ਉਹ ਤਾਂ ਅੱਜ ਵੀ ਕਹਿੰਦੇ ਆ ਵੀ ਕਰ ਲਓ ਜੋ ਕਰਨਾ, ਆਏਗਾ ਤਾਂ modi ਹੀ।
ਜਹਾਜ਼ ਨਹੀਂ ਲੱਭਣੇ।
ਆ ਜੇ ਇੱਥੇ ਮੀਰ ਮੰਨੂ, ਜ਼ਕਰੀਆ ਖਾਨ, ਔਰੰਗਜ਼ੇਬ ਇੱਥੇ ਉਹ ਹੋ ਗਏ, ਇੱਥੇ ਦੇਸ਼ ਦੀ ਪਟਰਾਣੀ ਇੰਦਰਾ ਗਾਂਧੀ ਹੋ ਗਈ, ਜਿਹਨੇ ਅਕਾਲ ਤਖਤ ਟੈਂਕਾਂ ਤੇ ਤੋਪਾਂ ਨਾਲ ਉਡਾਇਆ ਸੀ, ਉਹ ਹੋ ਗਈ। ਇੱਥੇ modi ਵਰਗੇ ਕਿਹੜੇ ਬਾਗ ਦੀ ਮੂਲੀ ਆ, ਕੋਈ ਪਰਵਾਹ ਨਹੀਂ।
ਤੁਹਾਨੂੰ ਉਹਨਾਂ ਦੇ ਨਾਲ ਤੁਹਾਡਾ ਟੱਕਰਾ ਕਿਉਂ ਆ? ਉਹ ਤਾਂ ਕਹਿੰਦੇ ਸਾਡੇ ਭਰਾ ਏ, ਸਾਡੇ ਵਿੱਚੋਂ ਹੀ ਆ, ਇਹਨਾਂ ਨੂੰ ਤਾਂ ਅਸੀਂ ਆਪਣਾ ਮੰਨਦੇ ਆ। ਫਿਰ ਫਰਕ ਕਿੱਥੇ ਰਹਿ ਗਿਆ ਜਦੋਂ ਕਹਿੰਦੇ ਸਾਡੇ ਭਰਾ ਏ?
ਆਹ ਵੇਖੋ,
ਮਿੰਨਤਾਂ ਕਰਦੇ ਸਨ।
ਆਹ ਕੀ ਲਿਖਿਆ?
ਸਾਰੇ ਅਸੀਂ ਸਾਨੂੰ ਭਿਖਾਰੀ
ਰਾਮ ਰਾਜ ਸਹੀ, ਖਾਲਸਾ ਰਾਜ ਨਹੀਂ।
ਮੰਗਤੀ ਬਣਾ ਹੱਥ ਅੱਡ ਰਹੇ ਆ ਜਿਹਨਾਂ
ਅੱਗੇ ਲਿਖਿਆ, ਨੌਵੇਂ ਤੇ 10ਵੇਂ ਗੁਰੂ ਹਿੰਦੂ ਬਲੱਡ ਸਨ, ਹਿੰਦੂ ਸਿੱਖ ਇੱਕ ਹੀ ਸਿੱਕੇ ਦੇ ਦੋ ਪਹਿਲੂ ਹਨ। ਇਹ ਕੌਣ ਕਹਿ ਰਿਹਾ ਹੈ? ਅੰਤਰਰਾਸ਼ਟਰੀ ਵਿਸ਼ਵ ਹਿੰਦੂ ਤਖਤ ਮੁਖੀ ਵੀਰ ਸਾਂਡਲਿਆ, ਇਹ ਉਹਦੀ ਸਟੇਟਮੈਂਟ ਹੈ, ਅੱਜ ਦੀ ਅਖਬਾਰ 'ਚ ਹੈ।
ਸਾਨੂੰ ਵੀਜ਼ਾ ਦੇ ਦਿਓ। ਹੈ ਸੱਚ।
ਇਹਨਾਂ ਨੂੰ ਇਹ ਕਹਿਣ ਦੀ ਲੋੜ ਕੀ ਆ ਬਈ?
ਜੇਕਰ ਇੱਕ ਤੇ 84 ਦੇ ਵਿੱਚ, ਜੂਨ ਨਵੰਬਰ 84 ਚ ਇਹਨਾਂ ਨੇ ਪੂਰੇ ਭਾਰਤ 'ਚ sikh kaum ਨੂੰ ਨਿਸ਼ਾਨਾ ਬਣਾ ਕੇ, ਗੁਰਦੁਆਰਿਆਂ ਨੂੰ ਨਿਸ਼ਾਨਾ ਬਣਾ ਕੇ ਗੁਰਦੁਆਰੇ ਕਿਉਂ ਢਾਏ? ਆ ਕਿਉਂ ਲਿਖ ਰਹੇ ਨੇ? ਭਾਰਤ ਦੀ ਸੁਪਰੀਮ ਕੋਰਟ ਨੇ ਸਿੱਖਾਂ ਨੂੰ ਵੱਖਰੀ ਕੌਮ ਮੰਨ ਲਿਆ। ਭਾਰਤ ਦੀ ਸੁਪਰੀਮ ਕੋਰਟ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਮੰਨ ਲਿਆ। ਸਾਡਾ ਪਹਿਰਾਵਾ ਵੱਖਰਾ, ਸਾਡੀ ਰਹਿਣੀ ਸਹਿਣੀ ਵੱਖਰੀ, ਸਾਡੇ ਧਰਮ ਗ੍ਰੰਥ ਵੱਖਰੇ, ਸਾਡੀ ਵਿਚਾਰਧਾਰਾ ਵੱਖਰੀ, ਸਾਡਾ ਇਤਿਹਾਸ ਵੱਖਰਾ।
ਆਪਣਾ ਬੰਦਾ ਨਹੀਂ
ਬਹੁਤ ਸਾਰੇ ਲੋਕ ਇਹ ਸਵਾਲ ਕਰਦੇ, ਉਹ ਕਹਿੰਦੇ ਗੁਰੂ ਨਾਨਕ ਦੇਵ ਜੀ ਨੇ ਦੱਸੋ ਹਿੰਦੂ ਘਰ 'ਚ ਜਨਮ ਨਹੀਂ ਲਿਆ, ਪੰਜ ਪਿਆਰੇ ਹਿੰਦੂ ਪਰਿਵਾਰਾਂ ਵਿੱਚੋਂ ਨਹੀਂ ਸੀ, ਇਹ ਸਵਾਲ ਕਰਦੇ ਲੋਕੀ।
ਕਾਕਾ ਜੀ, ਤੁਹਾਨੂੰ ਪਤਾ ਹੈ ਸੇਊ ਬੇਰੀ ਕਿਵੇਂ ਬਣਦੀ ਹੈ? ਪਤਾ ਜੇ ਭਲਾ?
ਕਿਹੜੇ ਮਨੁੱਖ ਨੂੰ ਨਹੀਂ ਪਤਾ ਜਦੋਂ ਅਸੀਂ
ਕਾਠੀ ਬੇਰੀ ਦਾ ਪਤਾ? ਕਾਠੀ ਬੇਰੀ ਦਾ ਵੀ ਨਹੀਂ ਪਤਾ? ਫਿਰ ਸੁਣ ਲਾ, ਕਾਠੀ ਬੇਰੀ ਉਹ ਹੁੰਦੀ ਆ ਜਿਹਨੂੰ ਛੋਟੇ ਛੋਟੇ ਬੇਰ ਲੱਗਦੇ ਆ, ਤੇ ਜਿਹੜੀ ਸੇਊ ਬੇਰੀ ਉਹ ਹੁੰਦੀ ਆ ਤੇ ਉਹ ਕਾਠੀ ਬੇਰੀ ਦੇ ਵਿੱਚ ਉਹਦੀ ਪਿਉਂਦ ਕੀਤੀ ਜਾਂਦੀ ਆ। ਸੇਊ ਬੇਰੀ ਦੀ ਕਲਮ ਲੈ ਕੇ ਨਾ ਉਹ ਉਹਦੇ ਵਿੱਚ ਲਾਈ ਜਾਂਦੀ ਆ। ਮੁੱਢ ਕਾਠੀ ਬੇਰੀ ਦਾ ਹੁੰਦਾ ਤੇ ਫਿਰ ਉਹਦੇ ਵਿੱਚ ਕਲਮ ਲੱਗੀ ਸੇਊ ਬੇਰੀ ਦੀ, ਉਹਨੂੰ ਸੇਊ ਬੇਰੀ ਕਹਿੰਦੇ ਆ, ਉਹਨੂੰ ਸੇਊ ਬੇਰ ਲੱਗਦੇ ਆ, ਉਹਨੂੰ ਮੁੜ ਕੇ ਕਾਠੀ ਬੇਰੀ ਨਹੀਂ ਕਹਿੰਦੇ। ਤੇ ਖਾਲਸਾ ਖੰਡੇ ਦੀ ਧਾਰ ਚੋਂ ਨਿਕਲਿਆ। ਕੋਈ ਕੌਮ ਆਪਣਾ ਜਨਮ ਦਿਨ ਨਹੀਂ ਮਨਾਉਂਦੀ, ਪਰ ਖਾਲਸਾ ਆਪਣਾ ਜਨਮ ਦਿਨ ਮਨਾਉਂਦਾ। ਤੇ ਵਿਸਾਖੀ 1990, 1699, ਠੀਕ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ ਨਾ, ਤੇ ਉਹ ਜਾਤਾਂ ਪਾਤਾਂ ਬਰਾਦਰੀਆਂ ਖਤਮ ਹੋ ਗਈਆਂ। ਖਾਲਸਾ ਪੰਥ ਵਿੱਚ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਬਰਾਦਰੀ ਨਹੀਂ। ਤੇ ਇਹ ਤਾਂ ਦੇਸ਼ ਦਾ ਰਾਸ਼ਟਰਪਤੀ ਸ਼ਡਿਊਲ ਕਾਸਟ, ਉਹਨੂੰ ਮੰਦਰ 'ਚ ਨਹੀਂ ਬੁਲਾਉਂਦੇ। ਜੇ ਉਹ ਕਿਤੇ ਮੰਦਰ ਚੱਲ ਜਾਣ ਤੇ ਦੁੱਧ ਨਾ ਧੋਂਦੇ ਆ। ਇਹ sikh ਤੇ ਈਸਾਈ ਵੱਖਰੇ, ਇਹ ਸਾਨੂੰ ਕਿਵੇਂ ਕਹਿੰਦੇ ਆ ਵੀ ਅਸੀਂ ਇਕੱਠੇ ਆ?
ਉਹ ਕਹਿੰਦੇ ਇਹ ਤਾਂ ਪੰਥ ਹੈ ਇੱਕ ਸਾਜਿਆ, ਸਾਡੇ ਹਿੰਦੂ ਧਰਮ ਦੀ ਰੱਖਿਆ ਲਈ ਹੀ ਖਾਲਸਾ ਫੌਜ ਸਾਜੀ ਗਈ ਹੈ ਜੀ।
ਜਿਹੜਾ ਪੰਥ, ਗੱਲ ਸੁਣ ਲਾ ਫਿਰ, ਬੜੀ ਵਧੀਆ ਗੱਲ ਹੈ। ਜਿਹੜੀ ਹੁਣ ਫੌਜ ਹੈ, ਆਰਮੀ ਹੈ ਜਿਹੜੀ, ਉਹ ਸਾਡੀ ਦੇਸ਼ ਦੀ ਰੱਖਿਆ ਵਾਸਤੇ ਹੈ, ਠੀਕ ਹੈ ਗੱਲ ਜੋ ਕਹਿੰਦੇ ਆ। ਤੇ ਜੇ ਆਰਮੀ ਦੇ ਉੱਤੇ ਕੋਈ ਹਮਲਾ ਹੋਵੇ ਤਾਂ ਆਰਮੀ ਜਿਹੜੀ ਆ ਉਹ ਆਪਣਾ ਬਚਾਅ ਆਪ ਕਰੂਗੀ ਕਿ ਨਹੀਂ ਕਰੂਗੀ? ਕਰਦੀ ਹੈ ਨਾ। ਤੇ ਫਿਰ ਜੇ ਅਸੀਂ ਪਹਿਲੀ ਗੱਲ ਤੇ ਆ ਵੀ ਸਾਡੀ ਕੌਮ ਵੱਖਰੀ, ਸਾਡਾ ਧਰਮ ਵੱਖਰਾ, ਸਾਡਾ ਧਰਮ ਗ੍ਰੰਥ ਵੱਖਰਾ, ਸਾਡਾ ਸਭ ਕੁਝ ਵੱਖਰਾ, ਜਿਹੜਾ ਮੈਂ ਪਹਿਲਾਂ ਕਿਹਾ। ਤੇ ਫਿਰ ਜਦੋਂ ਸਾਡੇ ਤੇ ਕੋਈ ਹਮਲਾ ਕਰੇ ਤੇ ਇਹ ਦੱਸ ਦਿਓ ਵੀ ਇਹਨਾਂ ਨੇ ਤਾਂ 550 ਸਾਲ ਪਹਿਲਾਂ ਕਹਿੰਦੇ ਨੇ ਕਿ ਉੱਥੇ ਮੰਦਿਰ ਸੀ, ਤੇ ਢਾਹ ਕੇ ਮਸਜਿਦ ਬਣੀ ਆ, ਉਹਦਾ ਤੇ ਪਤਾ ਨਹੀਂ। ਅੱਜ ਬੜਾ ਕੋਈ ਢੋਲ ਵੱਜ ਰਹੇ ਨੇ, ਸਭ ਕੁਝ ਹੋ ਰਿਹਾ ਆ। ਕੱਲ ਸਾਡੇ ਸਾਹਮਣੇ ਡਾਂਗਸਰ ਗੁਰਦੁਆਰਾ, ਮੰਗੂ ਮੱਠ, ਹਰਿਦੁਆਰ, ਉਹ ਗੁਰਦੁਆਰੇ ਕਿਉਂ ਢਾਹੇ? ਦਿੱਲੀ 'ਚ ਗੁਰਦੁਆਰਿਆਂ ਦਾ ਕਿਉਂ ਨੁਕਸਾਨ ਕੀਤਾ? ਸਿੱਖਾਂ ਨੂੰ ਚੁਣ ਚੁਣ ਕੇ ਦਿੱਲੀ 'ਚ ਕਿਉਂ ਮਾਰਿਆ? ਸਾਡੇ ਬੱਚਿਆਂ ਨੂੰ ਗਟਰਾਂ 'ਚ ਕਿਉਂ ਸੁੱਟਿਆ? ਜੇ ਕਿਹਾ ਤੇ ਉੱਥੇ ਜਵਾਬ ਕਿਉਂ ਨਹੀਂ ਦਿੰਦੇ? ਉਹ ਕੌਣ ਜ਼ਿੰਮੇਵਾਰ ਹੈ? ਇਸ ਸਵਾਲਾਂ ਦਾ ਜਵਾਬ ਕੌਣ ਦੇਊਗਾ?
ਜੇ ਉਹ ਕਹਿੰਦੇ ਆ ਵੀ ਰਾਮ ਰਾਜ ਸਹੀ, ਖਾਲਸਾ ਰਾਜ ਨਹੀਂ, ਤਾਂ ਉਹਦਾ ਮਤਲਬ ਹੈ ਖਾਲਸਾ ਰਾਜ ਵਿੱਚ ਕੋਈ ਕਮੀ ਦਿਖਦੀ ਹੋਊਗੀ, ਜਿਹੜਾ ਉਹ ਕਹਿੰਦੇ ਰਾਮ ਰਾਜ ਉੱਤਮ ਆ, ਖਾਲਸਾ ਰਾਜ ਉੱਤਮ ਨਹੀਂ ਹੈਗਾ।
ਰਾਮ ਰਾਜ ਜਿਹੜੇ ਅੱਜ ਇਹ ਰਾਮ ਰਾਜ ਦੀ ਗੱਲ ਕਰਦੇ ਆ, ਮੈਂ ਇਹ ਗੱਲ ਕਹਾਂਗਾ ਕਿ ਤੁਸੀਂ ਮੰਦਿਰ ਬਣਾਇਆ, ਬੇਸ਼ੱਕ ਮਸਜਿਦ ਢਾਹ ਕੇ ਬਣਾਇਆ,
22 ਮੁਲਕਾਂ 'ਚ ਰਹਿਣ ਦਾ ਮੌਕਾ ਮਿਲਿਆ,
ਫਿਰ ਵੀ ਤੁਹਾਨੂੰ ਮੁਬਾਰਕ ਹੈ, ਪਰ ਤੁਹਾਡਾ ਰਾਮ ਰਾਜ ਅੱਜ ਛੋਟੀਆਂ ਛੋਟੀਆਂ ਬੱਚੀਆਂ ਦੇ ਨਾਲ ਬਲਾਤਕਾਰ ਕਰਨ ਵਾਲਿਆਂ ਨੂੰ ਉਹ ਹਰ ਤਰ੍ਹਾਂ ਦੀ ਸਹੂਲਤ ਦਿੰਦਾ, ਉਹਨਾਂ ਦੀ ਰੱਖਿਆ ਕਰਦੇ ਜੇ।
ਨਾ ਤਾਂ ਕੋਈ ਇੱਕ ਦੁਨੀਆ ਦਾ ਮੁਲਕ ਹੈ ਜਿੱਥੇ ਗਾਖੜੀ
ਤੁਹਾਡਾ ਰਾਮ ਰਾਜ ਨਿਰਦੋਸ਼ਾਂ ਦੇ ਉੱਤੇ ਗੱਡੀਆਂ ਨਾਲ ਦਰੜ ਕੇ ਲਖੀਮਪੁਰ ਖੀਰੀ ਜਾਂ ਦੇਸ਼ 'ਚ ਤੁਹਾਡਾ ਰਾਮ ਰਾਜ ਕੋਈ ਗਊ ਫੜ ਕੇ ਲਈ ਜਾਂਦਾ, ਉਹਨੂੰ ਫੜ ਕੇ ਕਤਲ ਕਰ ਦਿੰਦੇ ਹੋ। ਤੁਹਾਡਾ ਰਾਮ ਰਾਜ ਦੇਸ਼ ਦੀਆਂ ਭਲਵਾਨ ਲੜਕੀਆਂ, ਉਹਨਾਂ ਦੇ ਨਾਲ ਬਲਾਤਕਾਰੀਆਂ ਨੂੰ ਤੁਸੀਂ ਸੈਂਟਰ 'ਚ ਬਿਠਾ ਕੇ ਚਾਦਰ ਰੱਖਦੇ ਹੋ। ਤੁਹਾਡਾ ਰਾਮ ਰਾਜ ਕੀ ਕਰ ਰਿਹਾ? ਤੇ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਇੱਕ ਵੀ ਧਰਮ ਦੇ ਨਾਂ ਦੇ ਉੱਤੇ ਦੰਗਾ ਨਹੀਂ ਹੋਇਆ, ਕਿਸੇ ਮਸਜਿਦ ਨੂੰ ਨਹੀਂ ਢਾਇਆ ਗਿਆ, ਕਿਸੇ ਮੰਦਿਰ ਨੂੰ ਨਹੀਂ ਢਾਇਆ ਗਿਆ, ਕਿਸੇ ਗਿਰਜੇ ਨੂੰ ਨਹੀਂ ਢਾਇਆ ਗਿਆ, ਇੱਕ ਵੀ ਕੇਸ ਨਹੀਂਗਾ।
ਉਹਦੇ ਵਿੱਚ ਅਸੀਂ ਖੁਦ
ਉਹ ਸੀ ਖਾਲਸਾ ਰਾਜ। ਖਾਲਸੇ ਦਾ ਮਤਲਬ ਕੀ ਆ? ਜਿੱਥੇ ਪਿਓਰ, ਜਿਹ 'ਚ ਕੋਈ ਮਿਲਾਵਟ ਨਹੀਂ, ਉਹ ਖਾਲਸਾ ਹੈ। ਸੋ ਖਾਲਸੇ ਰਾਜ ਦੇ ਨਾਲ ਮੈਂ ਉਹਨਾਂ ਲੋਕਾਂ ਨੂੰ ਚੈਲੰਜ ਕਰਦਾ ਤੁਹਾਡੇ ਚੈਨਲ ਰਾਹੀਂ, ਜੇ ਹਿੰਮਤ ਹੈ ਆਓ, ਜਿਹੜਾ ਤੁਹਾਡਾ ਅੱਜ ਰਾਮ ਰਾਜ ਹੈ, ਆਪਾਂ ਇਹਦੀ ਤੇ ਖਾਲਸਾ ਰਾਜ ਦੀ ਆਪਾਂ ਡਿਬੇਟ ਕਰ ਲਈਏ, ਵਿਆਖਿਆ ਕਰ ਲਈਏ। ਸਵਾਲ ਮੈਂ ਕਰਾਂਗਾ, ਜਵਾਬ ਉਹ ਦੇਣ, ਉਹ ਸਵਾਲ ਕਰਨ, ਜਵਾਬ ਮੈਂ ਦੇਵਾਂਗਾ। ਮਤਲਬ ਸਵਾਲ ਜਵਾਬ ਅਸੀਂ ਕਰੀਏ, ਫੈਸਲਾ ਲੋਕ ਕਰਨ। ਕੌਣ ਰਾਮ ਰਾਜ ਕੀ ਹੈ? ਜਿਹੜਾ ਅੱਜ modi ਦਾ ਰਾਮ ਰਾਜ ਹੈ ਉਹ ਕੀ ਹੈ ਤੇ ਖਾਲਸਾ ਰਾਜ ਕੀ ਹੈ, ਆਪੇ ਪਤਾ ਲੱਗ ਜਾਏ।
ਬਾਬਾ ਜੀ, ਤੁਸੀਂ ਖਾਲਸਾ ਰਾਜ ਦੀ ਵੀ ਗੱਲ ਕੀਤੀ, ਰਾਮ ਰਾਜ ਦੀ ਗੱਲ ਕੀਤੀ, ਪਰ ਜਦੋਂ ਅੰਦੋਲਨਾਂ ਦੇ ਵਿੱਚ ਨਿਸ਼ਾਨ ਸਾਹਿਬ ਲੱਗੇ ਹੁੰਦੇ ਆ ਤਾਂ ਹੀਣ ਭਾਵਨਾ ਸਿੱਖਾਂ 'ਚ ਕਿਉਂ ਆ ਜਾਂਦੀ? ਫਿਰ ਉਹੀ ਨਿਸ਼ਾਨ ਸਾਹਿਬ ਪ੍ਰਤੀ ਇਦਾਂ ਕਿਉਂ ਕਰਨ ਲੱਗ ਜਾਂਦੇ ਬਈ ਨਾ ਜੀ ਨਿਸ਼ਾਨ ਸਾਹਿਬ ਨਾ ਲਾਓ, ਇਹ ਕਿਸਾਨੀ ਅੰਦੋਲਨ ਹੈ? ਫਿਰ ਇਹ ਜਿਹੜਾ ਹੁਣ ਤੁਸੀਂ 13 ਨੂੰ ਜਾਣਾ, ਉੱਥੇ ਨਿਸ਼ਾਨ ਸਾਹਿਬ ਲੱਗਣਗੇ ਕਿ ਨਹੀਂ ਲੱਗਣਗੇ?
ਸਰਸਾ ਇੱਕ ਉਹ ਬੰਦਾ ਹੈ ਜਿਹੜਾ ਆਪਣੀ ਗੱਡੀ ਤੇ ਮੈਂ ਇਹ ਵਿਚਾਰ ਕੀਤੀ ਆ ਵੀ ਜਿੱਥੇ ਕਿਸਾਨੀ ਦਾ ਨਿਸ਼ਾਨ ਸਾਹਿਬ ਝੰਡਾ ਹੋਏਗਾ, ਉੱਥੇ ਨਿਸ਼ਾਨ ਸਾਹਿਬ ਵੀ ਹੋਏਗਾ। ਪਹਿਲਾਂ ਵੀ ਉੱਥੇ ਡਟ ਕੇ ਇਸ ਚੀਜ਼ ਦਾ ਉੱਥੇ ਜਿਹੜਾ ਸੀ ਅਸੀਂ ਮਤਲਬ ਕਿ ਸਭ ਕੁਝ ਕੀਤਾ ਸੀ, ਉੱਥੇ ਸਹਿਯੋਗ ਦਿੱਤਾ ਸੀ, ਇਹ ਗੱਲ ਕਹੀ ਸੀ ਕਿ ਨਿਹੰਗ ਸਾਡੇ ਅੱਗੇ ਰਹਿਣਗੇ, ਉਹ ਕੋਈ ਨਹੀਂ ਉਠਾ ਸਕਿਆ। ਨੌਜਵਾਨਾਂ ਦੀ ਗੱਲ ਕੀਤੀ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ, baldev singh sirsa, ਜਿੱਥੇ ਵੀ ਕੋਈ ਨੌਜਵਾਨਾਂ ਨਾਲ ਧੱਕਾ ਹੁੰਦਾ ਸੀ ਉੱਥੇ ਖੜਦੇ ਸਾਂ ਜਾ ਕੇ, ਹੁਣ ਵੀ ਖੜਾਂਗੇ। ਅਸੀਂ ਨੌਜਵਾਨਾਂ ਦੇ ਸਿਰ ਤੇ ਹਾਂ। ਕਾਕਾ ਜੀ, ਤੁਸੀਂ ਵੀ ਤਾਂ ਨੌਜਵਾਨ ਜੇ ਨਾ, ਤੁਹਾਨੂੰ ਛੱਡ ਕੇ ਅਸੀਂ ਕਹਾ ਤੁਹਾਡੀ ਤੇ ਲੜਾਈ ਲੜਦੇ ਹਾਂ, ਤੁਹਾਡੀ ਲੜਾਈ ਲੜਦੇ ਆ। ਅੱਜ ਸਟੇਜ ਤੇ ਕੀ ਬੋਲ ਕੇ ਆਇਆ? ਆ ਜਥੇਬੰਦੀ ਨੌਜਵਾਨਾਂ ਦੀ, ਤੁਹਾਨੂੰ ਅਸੀਂ ਨੌਜਵਾਨਾਂ ਦੇ ਸਿਰ ਤੇ ਹੀ ਹਾਂ।
ਬਿਲਕੁਲ। ਸੋ baldev singh sirsa ਹੋਰਾਂ ਨੇ ਜੋ ਗੱਲਾਂ ਬਾਤਾਂ ਰੱਖੀਆਂ ਕਿ 13 ਤਰੀਕ ਨੂੰ ਵੱਡਾ ਇਕੱਠ ਦਿੱਲੀ ਵੱਲ ਕੂਚ ਕਰੇਗਾ, ਕਿਸ ਤਰ੍ਹਾਂ ਦੇ ਮੁੱਦੇ ਰਹਿਣਗੇ, ਕਿਹੜੀਆਂ ਗੱਲਾਂ ਹੋਣਗੀਆਂ, ਬਹੁਤ ਸਾਰੇ ਵਿਚਾਰ baldev singh sirsa ਹੋਰਾਂ ਦੀ ਜ਼ੁਬਾਨੀ ਤੁਸੀਂ ਸੁਣੇ। ਤੁਹਾਡੇ ਇਹਨਾਂ ਵਿਚਾਰਾਂ ਬਾਰੇ ਕੀ ਖਿਆਲ ਆ? ਆਪਣੇ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ satnam singh, punjabi lok channel.